ਸੀਚੇ ਵਾਲਾ ਸੰਗਰਾਂਦ ਬਾਬਾ ਜੀ ਦੇ, ਤੇ ਸਾਨੂੰ ਲੱਕੀ ਦੇਖਦਾ ਪਿਆ ਸੀ, ਭੱਜ ਕੇ ਜਾਣਾ।
ਚਲੋ। ਸਰਦਾਰ ਜੀ ਕਹਿ ਕਰੋ ਮਾਸੀ ਫਿਰ।
ਸਰਦਾਰ ਜੀ ਦੇਖਦੇ, ਮੁੰਡਾ ਕਹਿੰਦਾ ਸਰਦਾਰ ਜੀ ਦੇਖਦੇ ਪਿਆ, ਸਰਦਾਰ ਜੀ।
ਚੱਲ ਮਾਸੀ, ਚੜ ਜਾ।
ਬਹਿ ਜਾ, ਬਹਿ ਜਾ।
ਚੱਪਲਾਂ ਇੱਥੇ ਲਾ ਦੇ।
ਆਹੋ, ਚਲਾ ਕੇ।
ਬਹੁਤ ਮਰੂਗਾ ਚੱਕੀ ਦੀ ਹਵਾ ਪੈਣਾ ਸੀ, ਥੋੜੀ ਚੱਕੀ ਦੀ ਹਵਾ ਪੈਣੀ ਸੀ।
ਹੈ ਬੁਲਾ ਦੇ।
ਮੈਂ ਤੈਨੂੰ ਕਿਹਾ ਜਾਣਾ ਤਕਣਾ ਜਾ ਮੜਿਆ।
ਸੋ ਨਿਹਾਲ।
ਸਤਿ ਸ਼੍ਰੀ ਅਕਾਲ ਜੀ। ਆਪਾਂ ਪਹੁੰਚ ਗਏ ਹਾਂ ਸੁਲਤਾਨਪੁਰ। ਗੁਰੂ ਨਾਨਕ ਦੇਵ ਜੀ ਜਿੱਥੇ ਤਿੰਨ ਦਿਨ ਅਲੋਪ ਰਹੇ ਸੀ, ਬੇਹੀ ਨਦੀ ਤੁਹਾਨੂੰ ਅੱਗੇ ਜਾ ਕੇ ਦਿਸੇਗੀ। ਹਾਂਜੀ ਸੰਗਤ ਜੀ, ਇਹ ਉਹੀ ਨਦੀ ਆ ਜਿੱਥੇ ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਤਿੰਨ ਦਿਨ ਅਲੋਪ ਰਹੇ ਅਤੇ ਆਪਣੇ ਲਈ ਮੂਲ ਮੰਤਰ ਦਾ ਜਾਪ ਲੈ ਕੇ ਆਏ ਧੁਰ ਤੋਂ। ਅਤੇ ਤੁਸੀਂ ਦਰਸ਼ਨ ਕਰ ਸਕਦੇ ਹੋ ਵੇਈ ਨਦੀ ਦੇ, ਜਿਹੜੀ ਪਹਿਲਾਂ ਬਹੁਤ ਜ਼ਿਆਦਾ ਮਤਲਬ ਲੋਕਾਂ ਨੇ ਗੰਦੀ ਕਰਤੀ ਸੀ, ਅਤੇ ਸੀਚੇਵਾਲ ਸੰਤ ਬਲਬੀਰ ਸਿੰਘ ਜੀ ਦੀ ਕਿਰਪਾ ਦੇ ਸਦਕੇ ਇਹ ਨਦੀ ਅੱਜ ਬਹੁਤ ਵਧੀਆ ਵਾ, ਜਿੱਥੇ ਭਗਵੰਤ ਮਾਨ ਨੇ ਵੀ ਪਹਿਲੀ ਵਾਰੀ ਇਹ ਨਦੀ ਸਾਫ਼ ਹੋਣ ਤੋਂ ਬਾਅਦ ਗਲਾਸ ਭਰ ਕੇ ਇਸ ਨਦੀ ਤੋਂ ਪੀਤਾ ਸੀਗਾ। ਅਤੇ ਇਹ ਘੜਿਆਂ ਨਾਲ ਵੀ ਡੈਕੋਰੇਸ਼ਨ ਹੋਈ ਹੈ, ਜੋ ਤੁਹਾਨੂੰ ਅੱਗੇ ਜਾ ਕੇ ਅਸੀਂ ਦਿਖਾਵਾਂਗੇ। ਇਹ ਨਦੀ ਦਾ ਇਤਿਹਾਸ ਲਿਖਿਆ ਹੋਇਆ ਅਤੇ ਜਿਹੜੇ ਆਲੇ ਦੁਆਲੇ ਗੁਰਦੁਆਰੇ ਸਾਹਿਬ ਆ ਅਤੇ ਉਹਨਾਂ ਬਾਰੇ ਲਿਖਿਆ ਹੈ। ਇੱਥੇ ਬੀਬੀ ਨਾਨਕੀ ਕੋਲੇ ਵੀ ਕਿੰਨੇ ਦਿਨ ਗੁਰੂ ਨਾਨਕ ਦੇਵ ਜੀ ਰਹੇ ਅਤੇ ਇੱਥੇ ਜਿਹੜੇ ਵੱਟੇ ਆ, ਉਹ ਵੀ ਤੁਹਾਨੂੰ ਅਗਲੀ ਵਾਰ ਫਿਰ ਦਰਸ਼ਨ ਕਰਵਾਵਾਂਗੇ। ਤੁਸੀਂ ਕਮੈਂਟ ਵਿੱਚ ਲਿਖ ਦਿਓ, ਤੁਹਾਨੂੰ ਜ਼ਰੂਰ ਦਰਸ਼ਨ ਕਰਵਾਵਾਂਗੇ। ਅਤੇ ਤੁਸੀਂ ਕਲੋਜ਼ ਕਰਕੇ ਅਤੇ ਸਟਾਪ ਕਰਕੇ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ। ਅਤੇ ਆਹ ਨਦੀ ਹੁਣ ਇੱਥੇ ਸਕੂਲ ਬਣਿਆ ਹੋਇਆ ਵਾ ਅਤੇ ਜਿੱਥੇ ਇਹ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਆ ਅਤੇ ਬਹੁਤ ਜ਼ਿਆਦਾ ਇਨਾਮ ਜਿੱਤ ਕੇ ਲੈ ਕੇ ਆਉਂਦੇ ਆ ਬੱਚੇ ਇੱਥੋਂ।
ਆਹ ਬਾਬਾ ਜੀ ਨੇ ਨਦੀ ਸਾਫ਼ ਕਰਾਈ ਸੀ ਨਾ ਇਹ ਵਾਲੀ।
ਅਤੇ ਤੁਸੀਂ ਅੱਗੇ ਵੀ ਦੇਖੋ, ਆਹ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ।
ਬੂਟਿਆਂ ਦੇ ਨਰਸਰੀ ਆ ਟਰਾਲੀਆਂ।
ਜਿਹੜੀ ਮੈਂ ਲੈ ਕੇ
ਆਹ ਬੂਟੇ ਉੱਥੋਂ ਆਏ।
ਮਾਸੀ ਨੈਟ।
ਗੁਰ ਬਣ ਜਾਈ ਉਸ ਵੇਲਾ ਸੁਹਾਵੀ ਜਿਤ ਤੁਮਰੇ ਦੁਆਰੇ ਆਇਆ, ਜਿਤ ਤੁਮਰੇ ਦੁਆਰੇ ਆਇਆ। ਨਾਨਕ ਕੋ ਪ੍ਰਭ ਭਏ ਕਿਰਪਾਲਾ।
ਇਹ ਜਿਹੜੇ ਗੁਰੂ ਨਾਨਕ ਦੇਵ ਜੀ ਆਪਣੇ ਲਈ ਮੂਲ ਮੰਤਰ ਦਾ ਜਾਪ ਲੈ ਕੇ ਆਏ ਸੀ, ਇਹ ਉਹਦੀ ਮਤਲਬ ਤੇ ਬਣਿਆ ਹੋਇਆ ਮਾਲਾ ਤੇ ਤੇ ਇੱਧਰ ਤੁਹਾਨੂੰ ਦਿਸਿਆ ਹੋਣਾ ਸਾਈਡ ਤੇ। ਗਾਂਹ ਜਾ ਕੇ ਵੀ ਦਿਖਾ ਦਾਂਗੇ। ਤੇ ਇਹ ਖੜਾਮਾਂ ਬਣੀਆਂ ਹੋਈਆਂ ਨੇ, ਦੋ ਖੜਾਮਾਂ ਬਣੀਆਂ ਹੋਈਆਂ ਤੇ ਆਹ ਗਿਟਾਰ ਜਿਹੜਾ ਵਜਾਉਂਦੇ ਹੁੰਦੇ ਸੀਗੇ ਪੁਰਾਣੇ ਸਮੇਂ 'ਚ, ਉਹ ਵਾਲਾ ਬਣਿਆ ਹੋਇਆ ਵਾ, ਇਹ ਬਣਾਇਆ ਹੋਇਆ ਉੱਥੇ, ਤੇ ਇਹ ਤੁਸੀਂ ਦਰਸ਼ਨ ਕਰ ਸਕਦੇ ਹੋ।
ਉਹ ਗਿਟਾਰ ਪਈ।
ਜਿਹੜਾ ਸੰਗਮ ਹੈ, ਉਹਦੇ ਜਸਟ ਅੱਧਾ ਕਿਲੋਮੀਟਰ ਪਹਿਲਾਂ ਇਹ ਨਦੀ ਉਹਦੇ ਵਿੱਚ ਰਲ ਜਾਂਦੀ ਹੈ।
ਅੰਬ ਲੱਗੇ ਨੇ ਉੱਥੇ ਤਾਂ ਬਾਹਲੇ।
ਸੇਵਾ ਚਲਾਉਂਦੇ ਨੇ, ਇਹ ਵੀ ਪਰਿਵਾਰ ਸਮੇਤ ਆਏ, ਜੀ ਆਇਆਂ ਨੂੰ। ਬਲਦੇਵ ਸਿੰਘ ਜੀ ਮਿਸਤਰੀ ਸੁਲਤਾਨਪੁਰ ਤੋਂ, ਮੇਜਰ ਸਿੰਘ ਜੀ ਜਲਾਲੀਆਂ ਤੋਂ, ਸ਼ੀਤਲ ਸਿੰਘ ਜੀ ਜੋ ਹਾਜੀ ਮੁਨੀਰ।
ਹਾਂਜੀ, ਅੱਗੇ ਭਗਵੰਤ ਮਾਨ ਆਉਣ ਦੇ ਤਿਆਰੀ ਹੋ ਰਹੀ ਹੈ। ਭਗਵੰਤ ਮਾਨ ਤੇ ਸੀਚੇ ਵਾਲੇ ਬਾਬਾ ਜੀ ਇੱਥੋਂ ਦੀ ਲੰਘਣਗੇ ਤੇ ਆਪਾਂ ਹੋ ਸਕਦੇ ਦੇਖਦੇ ਹਾਂ ਵੀ ਤੁਹਾਨੂੰ ਵੀ ਬਾਬਾ ਜੀ ਦੇ ਦਰਸ਼ਨ ਕਰਵਾ ਦਾਂਗੇ, ਜੇ ਸਾਡੇ ਹੋ ਸਕੇ ਤਾਂ ਨਾਲ ਹੀ ਭਗਵੰਤ ਮਾਨ ਜੀ ਆਉਣਗੇ। ਤੇ ਇੱਥੋਂ ਦੀ ਸਾਰਾ ਸਾਫ ਸਫਾਈਆ ਕਰ ਕਰਤਾ ਹੋਣਾ ਉਹਨਾਂ ਨੇ ਪਹਿਲਾਂ, ਤੇ ਅੱਗੇ ਜਾ ਕੇ ਉਹ ਬੱਚੇ ਵੀ ਖੇਡਦੇ ਨੇ ਸਾਈਡਾਂ ਤੇ, ਬੱਚੇ ਖੇਡ ਰਹੇ।
ਇੱਧਰ ਬੱਚੇ ਖੇਡਦੇ ਆ।
ਆ ਜਾ, ਆ ਜਾਓ, ਚੱਲ ਲੈ ਲੈ ਝੂਟੇ ਵੀ, ਆ ਜਾ ਫਿਰ।
ਪਰਮਾਤਮਾ ਦਾ ਸਿਮਰਨ ਕਰ ਲਈ।
ਇੱਥੇ ਭਾਂਜਾ ਜਿੱਦ ਕਰਨ ਲੱਗ ਗਿਆ ਵੀ ਮੈਂ ਵੀ ਲੈਣੇ ਝੂਟੇ, ਤੇ ਉਹਦਾ ਮਾਸੜ ਕਹਿੰਦਾ ਚੱਲ ਜਾ ਲੈ ਲੈ ਝੂਟੇ। ਦੋ ਮਿੰਟ ਉਹਨੂੰ ਝੂਟੇ ਦਵਾਉਣ ਗਿਆ, ਉਹ ਜਾਂਦਾ ਭੱਜਿਆ, ਕਹਿੰਦਾ ਮੈਂ ਤਾਂ ਉੱਤੇ ਗੋਲ ਗੋਲ ਤੇ ਝੂਟੇ ਲੈਣੇ ਆ। ਮੈਨੂੰ ਕਹਿੰਦਾ ਮਾਸੀ ਤੂੰ ਵੀ ਬਹਿ ਜਾ। ਮੈਂ ਕਿਹਾ ਨਾ ਨਾ ਭਰਾਵਾ, ਮੈਨੂੰ ਤਾਂ ਚੱਕਰ ਆਉਣ ਲੱਗ ਜਾਂਦੇ, ਮੈਂ ਨਹੀਂ ਬਹਿੰਦੀ। ਤੁਸੀਂ ਦੇਖ ਸਕਦੇ ਹੋ ਤੌੜਿਆਂ ਦੀ ਡੈਕੋਰੇਸ਼ਨ, ਤੇ ਆਪਾਂ ਉੱਪਰ ਇੱਥੇ ਵੀ ਨਦੀ ਬਾਰੇ ਦੱਸਿਆ, ਤੇ ਆਪਾਂ ਉੱਪਰ ਚੱਲਦੇ ਹਾਂ। ਤੇ ਇੱਥੇ ਸਾਰਾ ਉਹ ਕਿਵੇਂ ਨਦੀ ਸਾਫ਼ ਕੀਤੀ, ਕਿਵੇਂ ਕੀ ਕੁਛ ਕੀਤਾ, ਸਾਰਿਆਂ ਨਾਲ ਹੈਲਪ ਲਾ ਲੈ ਕੇ ਵੀ ਕੀਤੇ, ਇੱਥੇ ਕੌਣ ਕੌਣ ਆਇਆ, ਇਹ ਇਹਦੇ ਸਾਰੇ ਦ੍ਰਿਸ਼ ਆ, ਤੇ ਤੁਸੀਂ ਕਲੋਜ਼ ਕਰਕੇ ਤੇ ਇਤਿਹਾਸ ਪੜ੍ਹ ਸਕਦੇ ਹੋ। ਇੱਥੇ ਬਾ ਪਹਿਲਾਂ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਲਿਖਿਆ ਹੋਇਆ ਵੀ ਕਿਵੇਂ ਕਿਵੇਂ ਹੋਇਆ ਸਾਰਾ ਕੁਛ, ਤੇ ਕਿਵੇਂ ਸੀਚੇ ਵਾਲੇ ਬਾਬਾ ਜੀ ਨੇ ਨਦੀ ਸਾਫ਼ ਕੀਤੀ। ਤੇ ਇੱਥੇ ਡਾਕਟਰ ਅਬਦੁਲ ਕਲਾਮ ਵੀ ਇੱਥੇ ਆ ਆ ਚੁੱਕੇ ਨੇ। ਤੇ ਇੱਥੇ ਜਿਹੜੇ ਜਿਹੜੇ ਸ਼ਖਸੀਅਤਾਂ ਆਈਆਂ, ਉਹਨਾਂ ਦੇ ਸਾਰਿਆਂ ਦੇ ਇੱਥੇ ਪੋਸਟਰ ਲੱਗਿਆ ਤੇ ਲਿਖਿਆ ਹੋਇਆ ਨਾਲ, ਤੇ ਤੁਸੀਂ ਪੜ੍ਹ ਕੇ ਪੜ੍ਹ ਸਕਦੇ।
ਇਸ ਤੌਰ ਤੇ ਮੈਂ ਧੰਨਵਾਦ ਕਰਾਂਗਾ ਜਿਹੜੇ ਜੋੜੇ ਘਰ ਵਿੱਚ ਸੇਵਾ ਕਰਦੇ ਸੇਵਾਦਾਰ, ਲੰਗਰ ਵਿੱਚ ਸੇਵਾ ਕਰਦੇ ਸੇਵਾਦਾਰ ਜਾਂ ਆਪਣੀਆਂ ਆਪਣੀਆਂ ਡਿਊਟੀਆਂ ਤੇ ਖੜੇ, ਉਹਨਾਂ ਨੂੰ ਦੋ ਲਾ ਕੇ ਆਪਾਂ ਨੂੰ ਇੱਕ ਲਾ ਕੇ ਆਪਾਂ ਸੁਣ ਰਹੇ ਹਾਂ। ਸੁਣਨਾ ਕਹਿਣ ਵਾਲੇ ਨਾਲੋਂ ਕਿਤਨੇ ਫਲ ਦਾ ਅਧਿਕਾਰੀ ਹੁੰਦਾ ਸਰੋਤਾ।
ਆਹ ਦੇਖ ਉੱਧਰ ਉਧਰ ਹੀ ਬਣਾ, ਉਹ ਉਹ ਜਵਾਕਾਂ ਦਾ ਰੈਸਲ ਕਰਾਉਂਦਾ ਰੈਸਲ, ਉਹ ਵੇ।
ਕਹਿੰਦੇ ਗੋਇੰਦ ਸੁਣਤੇ ਪੁਨੀਤ। ਪੁਨੀਤ ਸ਼ਬਦ ਦੇ ਅਰਥ ਮਾਨਾਂ 'ਚ ਲਿਖਿਆ ਪਵਿੱਤਰ, ਪਵਿੱਤਰ, ਪਵਿੱਤਰ ਸਭੀ।
ਇੱਧਰ ਵੀ ਆ।
ਝੂਟਾ ਵੀ ਦੇ ਲੈਣੇ ਜੇ ਲੈਣਾ ਤਾਂ ਝੂਟਾ ਵੀ ਲੈ ਸਕਦਾ, ਝੂਟਾ ਵੀ ਲੈ, ਹਾਂ ਲੈ ਲੈਂਦੇ ਤਾਂ।
ਰੁਕ ਜਾ, ਪਹਿਲਾਂ ਮੈਨੂੰ ਇੱਧਰ ਬਣਾ ਲੈਣ ਦੋ।
ਇਹ ਬਾਤ ਹੈ।
ਇਹ ਸਾਰਾ ਤੁਸੀਂ ਦੇਖ ਸਕਦੇ ਹੋ ਕਿੱਥੋਂ ਤੋਂ ਸ਼ੁਰੂ ਕੀਤਾ ਤੇ ਕਿਵੇਂ ਕਿਵੇਂ ਕੀਤਾ, ਇਹ ਸਾਰਾ ਇੱਧਰ ਲਿਖਿਆ ਹੋਇਆ ਵਾ। ਤੇ ਅੱਗੇ ਜਾ ਕੇ ਤੁਹਾਨੂੰ ਹੋਰ ਦ੍ਰਿਸ਼ ਦਿਖਾਉਂਦੇ ਆ। ਇਹ ਸਾਰਾ ਤੁਸੀਂ ਪੜ੍ਹ ਸਕਦੇ ਹੋ। ਇੱਥੇ ਬਾਬਾ ਜੀ ਨੇ ਮੀਟਿੰਗ ਕੀਤੀ ਵੱਡੀਆਂ ਸ਼ਖਸੀਅਤਾਂ ਨੂੰ ਨਾਲ ਰਲਾ ਕੇ ਤੇ ਫਿਰ ਇਹ ਸਾਫ ਸਫਾਈਆ ਸਾਰਾ ਕੀਤਾ। ਸੰਗਤ ਨਾਲ ਸੇਵਾ ਕਰਦੀ ਹੋਈ ਤੇ ਆਪਣੇ ਪਿੰਡੋਂ ਵੀ, ਸਾਡੇ ਪਿੰਡੋਂ ਵੀ ਬਹੁਤ ਜਣੇ ਸੇਵਾ ਕਰਨ ਗਏ ਸੀ ਜਦੋਂ ਇਹ ਨਦੀ ਦੀ ਸਾਫ ਸਫਾਈਆ ਹੁੰਦਾ। ਅੱਜ ਨਦੀ ਨੂੰ ਸਾਫ ਕੀਤਿਆਂ ਪੱਚੀਵੀਂ ਵਰ੍ਹੇਗੰਢ ਮਨਾ ਰਹੇ ਆ। ਸਾਉਣ ਦਾ ਮਹੀਨੇ ਵੀ ਆ ਤੇ ਸੰਗਰਾਂਦ ਵੀ ਆ ਤੇ ਪੱਚੀਵੀਂ ਵਰ੍ਹੇਗੰਢ ਵੀ ਆ ਇਹ ਨਦੀ ਦੀ। ਤੇ ਆਹ ਨਦੀ ਤੁਹਾਨੂੰ ਅੱਗੇ ਦਿਖਾ ਦੇ ਕਿੰਨੀ ਸਾਫ ਆ। ਆਹ ਨਦੀ ਦੇਖੋ ਕਿੰਨੀ ਸਾਫ ਆ। ਤੇ ਆਹ ਦੇਖ ਦੇਖ ਸਕਦੇ ਹੋ ਅਬਦੁਲ ਕਲਾਮ, ਡਾਕਟਰ ਅਬਦੁਲ ਕਲਾਮ ਵੀ ਇੱਥੇ ਆ ਆ ਚੁੱਕੇ ਨੇ। ਤੇ ਇਹ ਇਹਨਾਂ ਨੇ ਵੀ ਬਹੁਤ ਮਤਲਬ ਨਦੀ ਨੂੰ ਮਤਲਬ ਸਾਫ ਕਰਾਉਣ 'ਚ ਬਹੁਤ ਮਦਦ ਕੀਤੀ ਇਹਨਾਂ ਬਾਬਾ ਜੀ ਦੀ। ਤੇ ਅੱਜ ਜਿਹੜੀ ਮਤਲਬ ਨਦੀ ਦੀ ਕਾਇਆ ਹੀ ਪਲਟ ਦਿੱਤੀ। ਬਾਕੀ ਅੱਜ ਲੱਗਦੀ ਹੈ ਵੀ ਇਹੀ ਨਦੀ ਆ। ਪਹਿਲਾਂ ਤਾਂ ਲੱਗਦੀ ਹੀ ਨਹੀਂ ਸੀ ਵੀ ਇੱਥੇ ਬਾਬਾ ਜੀ ਤਿੰਨ ਦਿਨ ਅਲੋਪ ਰਹੇ। ਇੰਨੀ ਨਦੀ ਗੰਦੀ ਸੀਗੀ, ਲੋਕਾਂ ਨੇ ਕੀਤੀ ਹੋਈ ਪ੍ਰਸ਼ਾਸਨ ਬਹੁਤ ਗੰਦ ਸੁੱਟਿਆ ਹੋਇਆ ਸੀ। ਅੱਜ ਲੱਗਦਾ ਵੀ ਹਾਂ ਵੀ ਇਹ ਬਾਬੇ ਨਾਨਕ ਦੀ ਉਹ ਨਦੀ ਆ ਜਿੱਥੇ ਬਾਬਾ ਜੀ ਤਿੰਨ ਦਿਨ ਅਲੋਪ ਰਹੇ। ਤੇ ਇੱਥੇ ਬੀਬੀ ਨਾਨਕੀ ਕੋਲ ਇਹ ਚੌਦਾਂ ਸਾਲ ਤੇ ਨੌ ਮਹੀਨੇ ਤੇ ਤਿੰਨ ਦਿਨ ਇੱਥੇ ਰਹੇ ਤੇ ਇੱਥੋਂ ਹੀ ਪਹਿਲੀ ਉਦਾਸੀ ਬਾਬਾ ਜੀ ਨੇ ਸ਼ੁਰੂ ਕੀਤੀ। ਇਹ ਜਗ੍ਹਾ ਦੇਖਣ ਵਾਲੀ ਹੈ, ਦੇਖਣ ਯੋਗ ਆ। ਪਲੀਜ਼ ਤੁਸੀਂ ਤੁਹਾਡੇ ਅੱਗੇ ਜਦੋਂ ਵੀ ਤੁਹਾਨੂੰ ਮੌਕਾ ਮਿਲੇ ਤਾਂ ਸੁਲਤਾਨਪੁਰ ਜ਼ਰੂਰ ਆਇਓ। ਇਹ ਬੀਬੀ ਨਾਨਕੀ ਜੀ ਇੱਥੇ ਵਿਆਹ ਕੇ ਆਏ ਸੀਗੇ ਤੇ ਇੱਥੇ ਬੀਬੀ ਨਾਨਕੀ ਕੋਲ ਗੁਰੂ ਨਾਨਕ ਦੇਵ ਜੀ ਇੱਥੇ ਕਾਫੀ ਸਮਾਂ ਗੁਜ਼ਾਰ ਕੇ ਗਏ ਹੈ। ਇੱਥੇ ਚਰਨ ਛੋਹ ਪ੍ਰਾਪਤ ਆ ਗੁਰੂ ਨਾਨਕ ਦੇਵ ਜੀ ਦੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਨਾ ਤੇ ਦੱਸਣਾ ਵੀ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। ਇਹ ਪੁਰਾਣਾ ਹਲਟ ਹੈ ਜਿਹੜਾ ਅੱਜ ਵੀ ਜਦੋਂ ਚੱਲਦਾ ਤੂੰ ਤੂੰ ਦੀ ਆਵਾਜ਼ ਇੱਥੇ ਆਉਂਦੀ ਹੈ, ਤੁਹਾਨੂੰ ਸੁਣਾਉਂਦੇ ਹਾਂ।
ਵਾਤਾਵਰਨ ਦੇ ਤੌਰ ਤੇ ਜੇਕਰ ਕਿਸੇ ਨੇ ਬਹੁਤ ਵੱਡਾ ਕਾਰਜ ਕੀਤਾ ਪੰਜਾਬ ਦੇ ਵਿੱਚ, ਉਹ ਸੰਤ ਸੀਚੇਵਾਲ ਤੇ ਸੰਤ ਸੇਵਾ ਸਿੰਘ ਖਡੂਰ ਸਾਹਿਬ ਵਾਲੇ ਬਹੁਤ ਵੱਡਾ ਕਾਰਜ ਕੀਤਾ। ਸਰਕਾਰਾਂ ਦੇ ਤੌਰ ਤੇ ਦੇਖੀਏ ਤੇ ਅਬੂ ਧਾਬੀ ਨੂੰ ਦੇਖ ਲਓ, ਟੋਟਲ ਰੇਤ, ਟੋਟਲ ਰੇਤ, ਉਸ ਰੇਤ ਦੇ ਵਿੱਚ ਕਦੀ ਮਤਲਬ ਸਵਾਏ ਇੱਕ ਨਹੀਂ ਉੱਧਰ ਰੇਤ ਪਿਆ ਨਹੀਂ। ਉਹਨਾਂ ਨੇ ਇੰਨਾ ਕੁ ਦਰਖਤ ਲਾਤਾ, ਕਈ ਸੁਣਿਆ ਹੋਣਾ ਦੁਬਈ ਦੇ ਵਿੱਚ ਵੀ ਹੜ੍ਹ ਆਏ, ਕਦੇ ਸੁਣਿਆ ਦੁਬਈ ਦੇ ਵਿੱਚ ਵੀ।
ਉਹ ਸੀ ਭਾਈ ਨਲਕਾ ਜੀ ਆਪਣਾ।
ਉਧਰ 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 ਉਧਰ।
ਪੂਰਾ ਜਾਮ ਜਿਹਾ ਹੁੰਦਾ ਹਨਾ।
ਭਰ ਗਿਆ ਉਹ।
ਡੰਡੌਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ।
ਚੱਲ ਬਸ।
ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਉਹ ਤਾਂ ਵੀ ਅੱਖਰ ਆਉਣ ਸਾਰੇ, ਤਾਂ ਅੱਖਰ ਆਉਣ ਤਾਂ ਅੱਖਰ ਕਰ ਬਣਾ।
ਹੱਦ ਵੀ ਤੂੰ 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 ਕਰੇ ਬੋਲੇ ਬਲੀ ਥਾਨ ਹਲਟ ਦ।
ਚੱਲ।
ਲਓ ਜੀ, ਹੁਣ ਭਗਵੰਤ ਮਾਨ ਜੀ ਆ ਗਏ। ਉਹ ਦਰਖਤਾਂ ਵਿੱਚ ਹੀ ਦੇਖ ਸਕਦੇ ਹੋ ਤੁਸੀਂ, ਜਹਾਜ਼ ਹੈਲੀਕਾਪਟਰ ਜਾ ਰਿਹਾ ਵਾ ਤੇ ਉਹ ਆਪਣੇ ਵਿੱਚ ਕੁਝ ਹੀ ਮਿੰਟਾਂ ਬਾਅਦ ਆ ਗਏ।
ਰੁੱਖਾਂ ਵੱਲ ਧਿਆਨ ਦਈਏ, ਰੁੱਖ ਲਾਈਏ।
ਇੱਥੇ ਮੰਡੀ ਆ ਕੋਲੇ, ਇੱਥੇ ਲੈਂਡ ਕੀਤਾ ਉਹਨਾਂ ਦਾ ਹੈਲੀਕਾਪਟਰ ਤੇ ਉਹ ਅੰਦਰ ਆਉਣ ਆਉਣਗੇ ਤੇ ਤੁਹਾਨੂੰ ਵੀ ਦਰਸ਼ਨ ਦੁਬਾਰੇ ਬਾਬਾ ਜੀ ਸੀਚੇਵਾਲ ਜੀ ਨਾਲ ਨੇ ਉਹਨਾਂ ਦੇ, ਤੇ ਤੁਹਾਨੂੰ ਦਿਖਾਉਣੇ ਆ ਅੱਗੇ ਜਾ ਕੇ ਦੇਖ।
ਆ ਬਾਬਾ ਜੀ ਨੇ ਬੜਾ ਪ੍ਰਸ਼ਾਦ ਵੰਡਿਆ ਇੱਥੇ ਬੂਟਿਆਂ ਦਾ, ਹੁਣ ਵੀ ਵੰਡਦੇ ਨੇ। ਤੇ ਪਰ ਚੱਕਰ ਇਹ ਆ ਵੀ ਜਿੰਨਾ ਬਾਬਾ ਜੀ ਵੰਡਦੇ ਉਹ ਹੁੰਦਾ ਕਿਉਂ ਨਹੀਂ? ਹਾਂਜੀ ਹਾਂਜੀ, ਆਹ ਆ ਅੱਜ ਵੰਡ ਹੋਣਾ, ਪਰ ਹੱਥ ਜੋੜ ਕੇ ਬੇਨਤੀ ਆ, ਲਿਜਾਇਓ ਉਹੀ ਜਿਹਨੇ ਇਹਨਾਂ ਨੂੰ ਸਾਂਭਣਾ। ਇੱਕ ਗੱਲ ਕਰਦਾ ਜਾਵਾਂ, ਇਹ ਜਿਹੜਾ ਬੂਟਾ ਨਾ ਬੂਟਾ, ਬੂਟੇ ਵੰਡ ਦੇਣੇ, ਬੂਟੇ ਲਾ ਲੈਣੇ ਬਹੁਤ ਸੌਖੀ ਗੱਲ ਹੈ, ਪਰ ਰੁੱਖਾਂ ਦੇ ਨਾਲ ਪਿਆਰ।
ਇਹ ਆਪਣੇ ਵਿੱਚ ਪ੍ਰਧਾਨ ਮੰਤਰੀ ਭਗਵੰਤ ਮਾਨ ਜੀ ਤੇ ਸੰਤ ਬਾਬਾ ਬਲਬੀਰ ਸਿੰਘ ਜੀ ਆਪਣੇ ਵਿੱਚ ਪਹੁੰਚਣ ਵਾਲੇ ਆ ਬਸ ਕੁਝ ਕੁ ਮਿੰਟਾਂ ਬਾਅਦ, ਤੇ ਇੱਥੋਂ ਦੀ ਲੰਘਣਗੇ ਤੇ ਤੁਸੀਂ ਦੇਖ ਸਕਦੇ ਹੋ।
ਆਪ ਮਸ਼ੀਨ ਚਲਾਉਣੀ, ਆਪ ਲੱਗ ਜਾਣਾ ਕਹੀ ਲੈ ਕੇ।
ਕਿੱਥੇ ਵਾਲੇ ਨਹੀਂ ਆਇਆ, ਕਿੱਥੇ ਦੀਂਹਦਾ ਨਹੀਂ, ਕਿੱਥੇ ਜਾਂਦਾ ਦੀਂਹਦਾ ਨਹੀਂ,
ਤਾਂ ਸੰਤ ਜੀ, ਸਾਡੇ ਗੁਰੂ ਪਿਆਰੇ ਭਾਈ ਹਰਦੇਵ ਸਿੰਘ ਜੀ ਦੌਧਰ ਵਾਲੇ ਸਾਨੂੰ ਦੱਸਦੇ ਰਹਿੰਦੇ ਨੇ ਵੀ ਆ ਜਾਓ, ਬਾਬਾ ਜੀ ਨੇ ਸੱਦਾ ਪੱਤਰ ਦਿੱਤਾ, ਪਹੁੰਚੋ ਤੁਸੀਂ।
ਕਿੱਥੇ ਜਾਂਦਾ ਨਹੀਂ ਤਾਂ ਦਿਖਦਾ ਹੈ। ਭਗਵੰਤ ਮਾਨ ਕਿੱਥੇ
ਆਹ ਦੇ ਆਉਂਦਾ ਹੈ।
ਕਹਿਣ ਤੋਂ ਭਾਵ ਸਾਧ ਸੰਗਤ ਜੀ, ਇਹ ਜਿਹੜੇ ਸਾਰੇ ਸਮਾਗਮ, ਅੱਜ ਦਾ ਜਿਹੜਾ ਸਮਾਗਮ ਆ, ਬਹੁਤ ਹੀ ਬਹੁਤ ਹੀ ਪਿਆਰਾ ਸਮਾਗਮ ਰੱਖਿਆ ਹੈ ਮਹਾਂਪੁਰਖਾਂ ਨੇ।
ਹੈ? ਹੁਣ ਆਉਂਦਾ, ਉਹ ਆਉਂਦਾ।
ਸਾਰੀ ਸੰਗਤ ਪਹੁੰਚੀ ਹੈ ਤੇ ਸਾਰੀ ਸੰਗਤ ਨੂੰ ਮੈਂ ਇੱਕ ਬੇਨਤੀ ਕਰਾਂਗਾ, ਇੱਕ ਪਾਸੋਂ ਪਿਆਰ ਦਾ ਸਬੂਤ ਲੈਣਾ ਹੈ। ਉਹ ਕੀ ਹੈ ਬਈ ਜਿਹੜਾ ਤਾਂ ਬਈ ਸੱਚੇ ਦਿਲੋਂ ਆਇਆ ਨਾ, ਉਹਦਾ ਹੀ ਕਰੇਗਾ।
ਆਇਆਂ ਕਹਿੰਦਾ ਉਹਨਾਂ ਦੀ ਆਮਦ ਤੇ ਅਸੀਂ ਆਪਣੀ ਖੁਸ਼ੀ ਦਾ ਇਜ਼ਹਾਰ ਕਰਾਂਗੇ ਸਤਿਗੁਰ ਦੇ ਚਰਨਾਂ 'ਚ ਸੀਸ ਨਿਵਾ ਕੇ। ਬੋਲੇ ਸੋ ਨਿਹਾਲ। ਸੋ ਬਹੁਤ ਬਹੁਤ ਧੰਨਵਾਦ ਮਾਨ ਸਾਹਿਬ, ਤੁਸੀਂ ਸਾਡਾ ਸੱਦਾ ਪ੍ਰਵਾਨ ਕੀਤਾ, ਸੰਗਤਾਂ ਨੂੰ ਦਰਸ਼ਨ ਦਿੱਤੇ ਹੈ।
ਕਰਾਂਗੇ ਤੇ ਔਰ ਕੁਛ
ਉਹ ਬਹੁਤ ਘੱਟ ਉਹਦੀ ਉਦਾਹਰਨ ਮਿਲਦੀ ਹੈ। ਨਹੀਂ ਤਾਂ ਸਾਡੇ ਪਰ ਰਹਿਣਾ ਸਾਰਿਆਂ ਨੇ ਇਕੱਠੇ ਹੀ ਹੈ। ਸੋ ਇਸ ਕਰਕੇ ਜੀਓ ਔਰ ਜੀਨੇ ਦੋ, ਰਿਕਸ਼ੇ ਤੇ ਵੀ ਲਿਖਿਆ ਹੁੰਦਾ ਹੈ। ਸੋ ਜਿਉਣਾ ਵੀ ਹੈ ਤੇ ਜਿਉਣ ਦੇਣਾ ਵੀ ਹੈ। ਸਾਡੀ ਕੌਮ ਤਾਂ ਮਾਰਸ਼ਲ ਕੌਮ ਹੈ।
ਸਤਿ ਸ੍ਰੀ ਅਕਾਲ। ਸੋ ਮਹਾਂਪੁਰਖ ਉਹ ਅੰਦਰ ਬੈਠੇ ਇਮਾਮ ਸਾਹਿਬ ਨੂੰ ਸਨਮਾਨਿਤ ਕਰ ਰਹੇ ਆ। ਮੈਂ ਸੋਚਦਾ ਕਿ ਇਸੇ ਤਰ੍ਹਾਂ ਹੀ ਇਹ ਸੁਸ਼ੋਭਿਤ ਰਹਿਣ। ਸੇਵਾਦਾਰਾਂ ਦਾ ਵੀ ਆਪਾਂ ਸਨਮਾਨ।
ਅਸੀਂ ਲਿਆਂਦੇ ਬਹੁਤ ਸਾਰੇ ਬੂਟੇ, ਔਲੇ ਵੀ ਲਿਆਂਦੇ, ਕਲੀ ਲਿਆਂਦੀ, ਅਮਰੂਦ ਲਿਆਂਦੇ, ਜਾਮਣ ਲਿਆਂਦੀਆਂ, ਉਹ ਸਾਹਮਣੇ ਰੱਖਤੀਆਂ ਨਵੂ ਨੇ। ਤੇ ਅਸੀਂ ਹੁਣ ਇੱਕ ਗੇੜਾ ਹੋਰ ਲਾ ਕੇ ਆਉਂਦੇ ਹਾਂ। ਅਸੀਂ ਅਮਰੂਦ ਦੇ ਬੂਟੇ ਲਿਆਵਾਂਗੇ ਘਰੇ ਲਾਉਣ ਲਈ ਤੇ ਬਾਹਰ ਲਾਉਣ ਲਈ ਜਾਮਣ ਲਿਆਵਾਂਗੇ। ਅਸੀਂ ਚੱਲਦੇ ਆ ਜਾ ਨਵੂ, ਚੱਲੀਏ।
ਵਾਹਿਗੁਰੂ ਵਾਹਿਗੁਰੂ। ਹਾਂਜੀ, ਹੁਣ ਆਪਾਂ ਪਹੁੰਚ ਗਏ ਆ ਮੋਗੇ ਤੇ ਪਹੁੰਚਣ ਵਾਲੇ ਆ ਜੀ। ਮੈਂ ਨਾ ਡਰਦੇ ਮਾਰੇ ਨੇ ਇੱਕ ਬਾਬਾ ਜੀ ਤੋਂ ਸੁੱਖ ਮੰਗ ਲਈ, ਬਾਬਾ ਜੀ ਜੇ ਤੁਸੀਂ ਸਹੀ ਸਲਾਮਤ ਪਹੁੰਚਾ ਤਾਂ ਮੈਂ ਸਾਰੇ ਰਾਹ ਤੁਹਾਡਾ ਸਾਫ਼ ਰਾਹ ਦੇ ਦਿਓ ਸਾਨੂੰ ਵੀ, ਮੈਂ ਸਾਰੇ ਰਾਹ ਤੁਹਾਡਾ ਵਾਹਿਗੁਰੂ ਵਾਹਿਗੁਰੂ, ਮੈਂ ਹਲੇ ਵੀ ਵਾਹਿਗੁਰੂ ਵਾਹਿਗੁਰੂ ਕਰਦਾ ਹੀ ਆ ਰਿਹਾ। ਤੇ ਸਾਰੇ ਬਹੁਤ ਖੁਸ਼ ਨੇ ਤੇ ਆਪਣੇ ਬੈਠੇ ਤੇ ਆਪਾਂ ਨੂੰ ਇਨਾਮ ਇਨਾਮ ਮਿਲਿਆ ਜੀ। ਤੇ ਉਹ ਆਪਣੇ ਦਰਖਤ ਪਏ ਜੀ। ਦੇਖੋ ਜੀ ਜਾਮਣਾ ਕਿਵੇਂ ਡਿੱਗਦੀਆਂ ਨੇ। ਮੇਰੇ ਹਰੇ ਹਰੇ ਖੇਤ 'ਚ ਬੱਚਾ ਹੈ ਛੋਟਾ ਸਾ, ਮਾਸੀ ਹੈ ਜੇ ਬਹੁਤ ਸ਼ਰਾਰਤ ਕਰਤਾ ਥਾ। ਵਾਹਿਗੁਰੂ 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 ਵਾਹਿਗੁਰੂ। ਦੇਖੋ ਜੀ ਰਾਹ ਬਹੁਤ ਖਰਾਬ ਨੇ ਜੀ, ਆਪਾਂ ਵਾਹਿਗੁਰੂ ਵਾਹਿਗੁਰੂ ਸ਼ੁਰੂ ਕਰਤਾ ਜੀ। ਚਲੋ ਜੀ ਆਪਾਂ ਪਹੁੰਚ ਚੁੱਕੇ ਹਾਂ ਜੀ। ਵਾਹਿਗੁਰੂ ਵਾਹਿਗੁਰੂ ਹਲੇ ਵੀ ਨਹੀਂ ਆਪਾਂ ਛੱਡਦੇ ਜੀ, ਕੁਛ ਨਹੀਂ ਪਤਾ ਹੁੰਦਾ ਜੀ ਰੱਬ ਦਾ। ਵਾਹਿਗੁਰੂ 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 ਵਾਹਿਗੁਰੂ
ਨਾ ਡਰ ਪੈ ਗਿਆ ਸੀਗਾ ਜਦੋਂ ਅਸੀਂ ਦਰਬਾਰ ਸਾਹਿਬ ਗਏ ਮੱਥਾ ਟੇਕਣ, ਸਾਡਾ ਐਕਸੀਡੈਂਟ ਹੋ ਗਿਆ ਸੀਗਾ, ਆਟੋ ਪਲਟ ਗਿਆ ਸੀ ਮੀਂਹ 'ਚ, ਤੇ ਤਾਂ ਕਰਕੇ ਇਹ ਡਰਿਆ ਹੋਇਆ ਵੀ ਮਤਲਬ ਜਦੋਂ ਮੀਂਹ ਪੈਂਦਾ ਇਹਨੂੰ ਡਰ ਆ ਵੀ ਕਿਤੇ ਕੁਛ ਹੋ ਨਾ ਜਾਵੇ। ਤਾਂ ਹੀ ਜਿਉਂ ਸ਼ੁਰੂ ਸ਼ੁਰੂ ਤੋਂ ਲੈ ਕੇ ਘਰੇ ਕੇ ਵਾਹਿਗੁਰੂ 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 ਕਰਨ ਲੱਗ ਗਿਆ। ਆਪਾਂ ਗਏ ਘਰੇ। ਹਾਂਜੀ, ਤੁਸੀਂ ਦੱਸਣਾ ਜੀ ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ। ਮਿਲਦੇ ਹਾਂ ਇੱਕ ਨਵੇਂ ਬਲੌਗ ਦੇ ਨਾਲ, ਅਗਲੇ ਤੋਂ ਕੋਈ ਨਵੇਂ ਬਲੌਗ ਨਾਲ ਮਿਲਾਂਗੇ। Thank you so much. Comment ਕਰਕੇ ਜ਼ਰੂਰ ਦੱਸਣਾ ਤੁਹਾਨੂੰ ਸਾਡਾ ਬਲੌਗ ਕਿਵੇਂ ਲੱਗਿਆ।